ਉਹਦਾ ਦੱਸ ਦਿਓ ਜੀ।
ਜੀ, ਮੇਰਾ ਨਾਮ ਰਵਿੰਦਰ ਸਿੰਘ ਹੈ। ਮੈਂ Department of Excise and Taxation ਦੇ ਵਿੱਚ ਬਤੌਰ ਆਬਕਾਰੀ ਇੰਸਪੈਕਟਰ ਹਾਂ ਤੇ ਸਾਨੂੰ ਮਾਨਯੋਗ ਸਹਾਇਕ ਕਮਿਸ਼ਨਰ ਸ਼੍ਰੀ ਸੁਖਵਿੰਦਰ ਸਿੰਘ ਜੀ ਅਤੇ ਆਬਕਾਰੀ ਅਫਸਰ ਸ਼੍ਰੀ ਗੌਤਮ ਜੀ ਹੁਣਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਅਸੀਂ ਐਕਸਾਈਜ਼ ਰੇਡ ਤੇ ਸੀ, ਜਿਸ ਦੇ ਤਹਿਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਾਫੀ ਨਜਾਇਜ਼ ਦਾ ਜਿਹੜਾ ਧੰਦਾ ਕਰ ਰਿਹਾ ਹੈ ਕਾਫੀ ਲੰਮੇ ਸਮੇਂ ਤੋਂ। ਤਕਰੀਬਨ ਪਿਛਲੇ 2-3 ਮਹੀਨੇ ਤੋਂ ਆਪਾਂ ਵੀ ਰੇਡ ਕਾਫੀ ਕੀਤੀਆਂ, ਤਕਰੀਬਨ 15-20 ਵਾਰੀ ਰੇਡ ਕੀਤਾ ਸੀ, ਬਟ ਹਰ ਵਾਰੀ ਸਾਨੂੰ ਰਿਕਵਰੀ ਜਿਹੜੀ ਉੱਥੇ ਹੋਣ ਦੇ ਚਾਂਸਸ ਹੁੰਦੇ ਸੀ, ਬਟ ਹਰ ਵਾਰੀ ਖਾਲੀ ਹੱਥ ਹੋਣਾ ਪੈਂਦਾ ਸੀ। ਸੋ ਅੱਜ ਮੁਖਬਰ ਖਾਸ ਦੀ ਇਨਫੋਰਮੇਸ਼ਨ ਦੇ ਤਹਿਤ ਆਪਾਂ ਰਿਕਵਰੀ ਕੀਤੀ ਹੈ, ਜਿਸ ਵਿੱਚ ਤਕਰੀਬਨ ਸਾਨੂੰ 184 ਬੋਤਲਾਂ ਜਿਹੜੀਆਂ ਇਲਿਸਿਟ ਲੀਕਰ ਹੈ ਉਹ ਬਰਾਮਦ ਹੋਈ ਹੈ ਤੇ ਨਾਲ ਦੀ ਨਾਲ 80 ਬੋਤਲਾਂ ਤਕਰੀਬਨ ਜਿਹੜੀ ਅਲਕੋਹਲ ਹੈ, ਜਿੱਥੋਂ ਸ਼ਰਾਬ ਬਣਾਈ ਜਾਂਦੀ ਹੈ, ਉਹ ਬਰਾਮਦ ਆਪਾਂ ਕੀਤੀ ਹੈ। ਸੋ ਜਿੰਨੀ ਵੀ ਰਿਕਵਰੀ ਆਪਾਂ ਹੋਈ ਹੈ, ਆਪਾਂ ਥਾਣਾ ਮਕਬੂਲਪੁਰਾ ਦੇ ਵਿਖੇ ਜਿਹੜੀ ਹੈ ਰਿਕਵਰੀ ਹੈਂਡਓਵਰ ਕਰਤੀ ਹੈ। ਨਾਲ ਦੀ ਨਾਲ ਜੋ ਵੀ ਮੌਕੇ ਤੇ ਜੋ ਵੀ ਵਿਅਕਤੀ ਸੀ, ਉਹ ਭਗੌੜਾ ਕਰਾਰ ਹੋ ਗਿਆ ਜੀ।
ਸਰ, ਕੀ ਕਹਿਣਾ, ਕੋਈ ਤਿੰਨ ਤੋਂ ਚਾਰ ਪਰਚੇ ਪਹਿਲੋਂ ਵੀ ਹੈਗੇ ਆ ਤੇ ਕੁਛ ਦੂਰੀ ਦੇ ਉੱਤੇ ਥਾਣਾ ਵਾ, ਥਾਣੇ ਦੀ ਫੋਰਸ ਨੂੰ ਸਾਰਾ ਕੁਝ ਪਤਾ ਹੁੰਦਾ, ਫਿਰ ਵੀ ਅਗਲੇ ਦੋ ਨੰਬਰ ਦਾ ਕੰਮ ਭਾਜੀ ਸ਼ਰੇਆਮ ਕਰਦੇ ਪਏ ਆ, ਕੋਈ ਰੋਕ ਟੋਕ ਨਹੀਂ ਕੀਤੀ ਜਾ ਰਹੀ।
ਜੀ। ਜੀ, ਥਾਣਾ ਮਕਬੂਲਪੁਰਾ ਐਸਐਚਓ ਵੱਲੋਂ ਕਾਫੀ ਕਈ ਵਾਰ ਸਾਡੀ ਸਹਾਇਤਾ ਵੀ ਕੀਤੀ ਜਾਂਦੀ ਹੈ। ਅਕਸਰ ਹੀ ਰੇਡ ਜਦੋਂ ਆਪਾਂ ਵੀ ਜਾਈਦਾ ਵਾ, ਇਹਨਾਂ ਨੂੰ ਇਤਲਾਹ ਵੀ ਕੀਤੀ ਜਾਂਦੀ ਹੈ। ਕਈ ਵਾਰ ਸਾਡੀ ਸਹਾਇਤਾ ਵੀ ਕਰ ਰਹੇ ਨੇ, ਬਟ ਕਿਤੇ ਨਾ ਕਿਤੇ ਕਈ ਵਾਰ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਸੋ ਤਾਂ ਕਰਕੇ।
ਸਰ, ਮੰਨਦੇ ਹੋ ਕਿਤੇ ਨਾ ਕਿਤੇ ਸਟਾਫ ਦੀ ਕਮੀ ਰਹਿ ਜਾਂਦੀ, ਕਿਤੇ ਕਿਤੇ ਗੱਲ ਲੀਕ ਹੋ ਜਾਂਦੀ ਹੈ, ਕਿਉਂ ਏਰੀਆ ਦੇ ਵਿੱਚ ਨਸ਼ੇ ਦੀ ਗੱਲ ਕਰੀਏ, ਨਸ਼ਾ ਬਹੁਤ ਜ਼ਿਆਦਾ।
ਕਾਫੀ ਨੋਟੋਰੀਅਸ ਇਲਾਕਾ ਹੈ। ਅਕਸਰ ਪਹਿਲਾਂ ਵੀ ਤਕਰੀਬਨ 4-5 ਵਾਰੀ ਪਰਚੇ ਹੋ ਚੁੱਕੇ ਨੇ ਇਸ ਵਿਅਕਤੀ ਦੇ, ਬਾਵਾ ਜਿਹੜਾ ਹੈ। ਸੋ ਅੱਜ ਵੀ ਇਸੇ ਕੜੀ ਦੇ ਤਹਿਤ ਆਪਾਂ ਰੇਡ ਕੀਤੀ ਸੀ। ਸੋ ਕਾਫੀ ਵਧੀਆ ਹਿਊਜ ਰਿਕਵਰੀ ਹੋਈ ਹੈ।
ਸਰ, ਪਰਚਾ ਦਰਜ ਕਰਾਇਆ ਗਿਆ ਸਰ?
ਐਫਆਈਆਰ ਜਿਹੜੀ ਅੰਡਰ ਪ੍ਰੋਸੈਸ ਆ ਜੀ, ਹਾਂਜੀ।
ਸ਼ਰਾਬ ਤੋਂ ਇਲਾਵਾ ਵੀ ਕੋਈ ਹੋਰ ਨਸ਼ੀਲਾ ਪਦਾਰਥ ਕੋਈ
ਹਾਂ, ਇਹ ਸ਼ਰਾਬ ਤੋਂ ਇਲਾਵਾ ਜਿਹੜੀ ਮੇਨ ਤੇ ਜਿਹੜੀ ਅਲਕੋਹਲ ਹੁੰਦੀ ਹੈ, ਜਿਸ ਤੋਂ ਸ਼ਰਾਬ ਬਣਦੀ ਹੈ, ਉਹ ਤਕਰੀਬਨ ਤਿੰਨ ਚਾਰ ਜਿਹੜੇ ਕੈਨ ਆ ਉਹ ਬਰਾਮਦ ਕੀਤੇ ਆ। ਨਾਲ ਦੀ ਨਾਲ ਕਿਉਂਕਿ ਆਪਾਂ ਜਦੋਂ ਰੇਡ ਕਰ ਰਹੇ ਸੀ, ਅਜੇ ਆਪਾਂ ਪਹੁੰਚੇ ਹੀ ਆ ਤੇ ਭਗੌੜਾ ਹੋ ਗਿਆ। ਸੋ ਨਾਲ ਦੀ ਨਾਲ ਤਕਰੀਬਨ 1100 ਜਿਹੜੀ ਆ ਰੁਪਏ ਜਿਹੜੇ ਆਪਾਂ ਬਰਾਮਦ ਕੀਤੇ ਆ।
ਕਾਮਯਾਬੀ ਹਾਸਲ ਹੋਈ ਹੈ ਸਰ, ਕੀ ਕਹਿਣਾ ਚਾਹੋਗੇ? ਸ਼ਰਾਬ ਫੜੀ ਗਈ ਸਰ ਐਕਸਾਈਜ਼ ਮਹਿਕਮੇ ਨਾਲ ਰੇਡ ਕਰਕੇ।
ਮਾਨਯੋਗ ਕਮਿਸ਼ਨਰ ਸਾਹਿਬ ਜੀ ਨੇ ਜੋ ਮੁਹਿੰਮ ਨਸ਼ਿਆਂ ਖਿਲਾਫ ਚਾਲੂ ਕੀਤੀ ਹੈ, ਉਹਦੀ ਲੜੀ ਵਿੱਚ ਅੱਜ ਅਸੀਂ ਐਕਸਾਈਜ਼ ਡਿਪਾਰਟਮੈਂਟ ਨਾਲ ਜੁਆਇੰਟ ਆਪਰੇਸ਼ਨ ਕੀਤਾ ਸੀਗਾ, ਜਿਹਦੇ ਵਿੱਚ 184 ਨਜਾਇਜ਼ ਸ਼ਰਾਬ ਦੀਆਂ ਬੋਤਲਾਂ, ਇਸ ਤੋਂ ਇਲਾਵਾ ਅਸੀਂ 80 ਬੋਤਲਾਂ ਤੇ 3 can alcohol ਦੇ ਬਰਾਮਦ ਕੀਤੇ ਆ, ਜਿਸ ਤੇ ਅਸੀਂ ਐਕਸਾਈਜ਼ ਐਕਟ ਅਧੀਨ ਕਾਰਵਾਈ ਕਰ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ? ਬੰਦੇ ਉੱਤੇ ਚਾਰ ਤੋਂ ਪੰਜ ਪਰਚੇ ਪਹਿਲੋਂ ਵੀ ਹੈਗੇ ਆ ਸਰ, ਤੇ ਕੁਛ ਦੂਰੀ ਤੇ ਥਾਣਾ ਵੀ ਹੈਗਾ, ਤੇ ਸਰ ਬੰਦੇ ਨੂੰ ਕੋਈ ਡਰ ਨਹੀਂ, ਸ਼ਰੇਆਮ ਦੋ ਨੰਬਰ ਦਾ ਕੰਮ ਕਰ ਰਿਹਾ ਸਰ।
ਦੇਖੋ ਜੀ, ਮੈਨੂੰ ਤਾਂ ਹਜੇ 2 ਦਿਨ ਹੋਏ ਹਾਜ਼ਰੀ ਪਾਈ ਨੂੰ ਆਉਂਦੇ। ਅਸੀਂ ਦੋ ਪਰਚੇ ਐਨਡੀਪੀਐਸ ਅਧੀਨ ਦਿੱਤੇ ਨੇ, ਹੁਣ ਇਸ ਨੂੰ ਫੜ ਕੇ ਸ਼ਰਾਬ ਦਾ ਪਰਚਾ ਦੇ ਦਿੱਤਾ ਹੈ। ਤੇ ਤੁਹਾਡੇ ਰਾਹੀਂ ਅਸੀਂ ਇਹੀ ਕਹਾਂਗੇ ਕਿ ਕੋਈ ਵੀ ਬੰਦਾ ਜੋ ਮੇਰੇ ਏਰੀਏ ਦੇ ਵਿੱਚ ਨਜਾਇਜ਼ ਸ਼ਰਾਬ ਦਾ, ਹੈਰੋਇਨ ਦਾ ਕੰਮ ਕਰਦਾ ਹੈ, ਉਸ ਨੂੰ ਨਹੀਂ ਬਖਸ਼ਿਆ ਜਾਏਗਾ ਤੇ ਉਸ ਤੇ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਏਗੀ।
ਸਰ, ਕੀ ਕਹਿਣਾ ਚਾਹੋਗੇ? ਇਲਾਕੇ 'ਚ ਦੋ ਨੰਬਰ ਦਾ ਕੰਮ ਬਹੁਤ ਹੋ ਰਿਹਾ, ਕਿੱਦਾਂ ਫਲੈਟ ਹੋ ਗਏ ਨੇ ਤੇ ਥਾਣਾ ਮਕਬੂਲਪੁਰਾ ਏਰੀਆ ਹੋ ਗਿਆ ਅਤੇ ਚਿੱਟੇ ਦਾ ਸਮਾਨ ਦੇ ਦੋ ਨੰਬਰ ਦੇ ਧੰਦਾ ਬਹੁਤ ਜ਼ਿਆਦਾ ਹੋ ਰਿਹਾ।
ਦੇਖੋ ਜੀ, ਅਸੀਂ ਹੁਣ ਪਬਲਿਕ ਦੇ ਵਿੱਚ ਜਾ ਰਹੇ ਹਾਂ, ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਡਰੱਗ ਦੇ ਲਈ। ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਕੋਈ ਨਵਾਂ ਬੰਦਾ ਜਿਹੜਾ ਨਸ਼ੇ ਨਾਲ ਨਾ ਜੁੜੇ ਤੇ ਜਿਹੜੇ ਆਲਰੇਡੀ ਨਸ਼ਾ ਕਰ ਰਹੇ ਨੇ, ਉਹਨਾਂ ਦਾ ਨਸ਼ਾ ਛੁਡਾਇਆ ਜਾਊਗਾ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭੇਜਿਆ ਜਾਊਗਾ ਜੀ। ਤੇ ਜਿਹੜੀ ਇਹ ਨਸ਼ੇ ਦੀ, ਹੈਰੋਇਨ ਦੀ ਜਿਹੜੀ ਸਪਲਾਈ ਹੈ ਸਾਡੇ ਏਰੀਏ ਵਿੱਚ ਬਿਲਕੁਲ ਬੰਦ ਕੀਤੀ ਜਾਊ।
ਸਰ, 2.5 ਸਾਲ ਬਾਅਦ ਤੁਹਾਨੂੰ ਮੌਕਾ ਮਿਲਿਆ ਗੁਰੂ ਨਗਰੀ ਵਿੱਚ ਸੇਵਾ ਕਰਨ ਦਾ ਦੁਬਾਰਾ, ਕੀ ਕਹਿਣਾ ਚਾਹੋਗੇ? ਪਹਿਲੋਂ ਪਿੱਛੇ ਦੀ ਕਸਮ ਖਾਧੀ ਇਲਾਕੇ 'ਚ ਉਹ ਨਸ਼ਾ ਬੰਦ ਕਰਨ ਦੇ ਵਿੱਚ, ਤੇ ਹੁਣ ਕੀ ਕਹਿਣਾ ਚਾਹੋਗੇ? ਹੁਣ ਤੇ ਗੜ੍ਹ ਦੇ ਵਿੱਚ ਤੁਸੀਂ ਆਏ ਹੋ ਡਿਊਟੀ
ਨਹੀਂ, ਬਿਲਕੁਲ ਜੀ, ਬਿਲਕੁਲ। ਮੈਨੂੰ ਅੰਮ੍ਰਿਤਸਰ ਵਿਖੇ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਉਸ ਨੂੰ ਬੜੀ ਤਨਦੇਹੀ ਦੇ ਨਾਲ ਨਿਭਾਵਾਂਗੇ ਜੀ।
ਸਰ, ਕੀ ਮੈਸੇਜ ਇਹਨਾਂ ਵਾਸਤੇ ਦਿਓਗੇ ਨਸ਼ਾ ਚਲਾਉਣ ਵਾਲਿਆਂ ਵਾਸਤੇ?
ਦੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਇਹੀ ਕਹੂੰਗਾ ਇਹਨਾਂ ਸਾਰਿਆਂ ਨੂੰ ਕਿ ਜਾਂ ਤਾਂ ਮੇਰੇ ਏਰੀਏ 'ਚ ਕੰਮ ਬੰਦ ਕਰ ਦੇਣ, ਨਹੀਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਸਰ, ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਪਾਇਆ ਜਾਂਦਾ ਵਾ ਨਸ਼ੇ ਦੇ ਵਿੱਚ, ਨਹੀਂ ਤੇ ਕੁਝ ਰਿਸ਼ਵਤ ਲੈਂਦੇ ਦੇ ਵਿੱਚ, ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਜੇ ਸਾਡੇ ਕਿਸੇ ਵੀ ਮੁਲਾਜ਼ਮ ਦਾ ਕੋਈ ਰੋਲ ਆਉਂਦਾ ਆ, ਉਹਦੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਇਸ ਤੋਂ ਇਲਾਵਾ ਜਿਹੜੀ ਕਿ ਸ਼ਰਾਬ ਤੋਂ ਇਲਾਵਾ ਜਿਹੜਾ ਕਿ ਬਾਵਾ, ਇਸ ਤੋਂ ਕੋਈ ਨਸ਼ਾ ਹੋਰ ਵੀ ਕੋਈ ਬਰਾਮਦ ਕੀਤਾ ਹੈ?
ਇਸ ਤੋਂ ਇਲਾਵਾ 3 ਦਿਨ ਹੋਇਆ ਮੈਨੂੰ ਹਾਜ਼ਰੀ ਪਾਈ ਨੂੰ, ਦੋ ਅਸੀਂ 10-10 ਗ੍ਰਾਮ ਹੈਰੋਇਨ ਦੇ ਵੀ ਪਰਚੇ ਦਿੱਤੇ ਨੇ ਤੇ ਜਿਹੜੀਆਂ ਟੀਮਾਂ ਸਾਡੀਆਂ ਏਰੀਏ ਦੇ ਵਿੱਚ ਰਹਿੰਦੀਆਂ ਹੁਣ 24 ਘੰਟੇ, ਕਿਤੇ ਵੀ ਨਸ਼ੇ ਦਾ ਵਿਅਕਤੀ ਜਾਂ ਕੋਈ ਮਿਲਦਾ, ਉੱਤੇ ਬਣਦੀ ਕਾਰਵਾਈ ਕੀਤੀ ਜਾਂਦੀ।